ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਫੇਰ ਭੈਣਾਂ ਨੇ ਸਿਫਾਰਸ਼ ਕਰਤੀ, ਕਹਿੰਦੇ ਸਾਨੂੰ ਜੀ ਇੱਕ ਘੋੜੀ ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ। ਤੇ ਉਹ ਬਹੁਤ ਪੁਰਾਣੀ, ਮੈਥੋਂ ਵੀ ਪੁਰਾਣੀ ਹੈ ਇਹ ਘੋੜੀ, ਹੈ ਨਾ। ਪਹਿਲਾਂ ਸਾਡੀਆਂ ਦਾਦੀਆਂ ਗਾਇਆ ਕਰਦੀਆਂ ਸੀ ਤੇ ਇਹ ਉਸ ਸਮੇਂ ਦੀ ਆ, ਹੁਣ ਤੱਕ ਵੀ ਭੈਣਾਂ ਗਾਉਂਦੀਆਂ ਨੇ। ਕਿਸੇ ਨੂੰ ਯਾਦ ਆ ਗਈ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਇਹ ਘੋੜੀ ਸੁਣਾਓ। ਤੇ ਪਾਉਣਾ ਤਾਂ ਅੱਜ ਮੈਂ ਗੀਤ ਸੀ, ਤੇ ਫਿਰ ਹੁਣ ਉਹਨਾਂ ਦੀ ਸਿਫਾਰਸ਼ ਤੇ ਇਹ ਘੋੜੀ ਸੁਣਾਉਣੇ ਆ। ਹੈ ਤਾਂ ਬਹੁਤ ਸੌਖੀ, ਤੇ ਜਿਹੜਾ ਨੁਕਤਾ ਪਾਊਂ, ਉਹ ਜਿਵੇਂ ਚੀਕਾਂ ਪੈ ਜਾਂਦੀਆਂ ਨੇ ਕੰਨਾਂ ਕੋਲੇ, ਉਹ ਪਾਣੀ ਜਿਹਾ ਰਿਸਣ ਲੱਗ ਜਾਂਦਾ ਹੱਥਾਂ 'ਚ ਵੀ। ਇਹ ਸਾਡੇ ਆਪਣੇ ਘਰੇ ਪਰਤਾਇਆ ਹੋਇਆ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਨੁਕਤਾ ਪਾਊਂਗੀ, ਚੀਕਾਂ ਖਤਮ ਕਰੋ, ਹੈ ਨਾ। ਉਹ ਬਹੁਤ ਰੋਗ ਤਾਂ ਇਹ ਕੋਹੜ ਵਰਗਾ, ਪਰ ਉਹ ਮਾਮੂਲੀ ਨਾਲ ਠੀਕ ਹੋ ਜਾਂਦਾ ਜਿਹੜਾ ਨੁਕਤਾ ਪਾਊਂਗੀ, ਹੈ ਨਾ। ਡਾਕਟਰ ਤੋਂ ਨਹੀਂ ਉਹ ਠੀਕ ਹੁੰਦਾ, ਦੇਸੀ ਵੈਦ ਨਾਲ ਹੀ ਠੀਕ ਹੁੰਦਾ। ਅੱਛਾ ਲਓ, ਸੁਣੋ ਫਿਰ ਇਹ ਪਿਆਰੀ ਜਿਹੀ ਘੋੜੀ ਤੇ ਬਹੁਤ ਪੁਰਾਣੀ ਹੈ, ਹੈ ਨਾ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ, ਪੀਲੀ ਪੀਲੀ ਦਾਲ ਦਾਦੀ ਲਿਆਵੇ ਧਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ, ਪੀਲੀ ਪੀਲੀ ਦਾਲ ਦਾਦੀ ਲਿਆਵੇ ਧਰੇ। ਕੌਣ ਵੀਰਾ ਤੇਰੇ ਸ਼ਗਨ ਕਰੇ, ਕੌਣ ਵੀਰਾ ਦਮਾ ਬੋਰੀ ਫੜੇ, ਕੌਣ ਵੀਰਾ ਤੇਰੇ ਸ਼ਗਨ ਸ਼ਗਨ ਕਰੇ। ਕੌਣ ਵੀਰਾ ਦਮਾ ਬੋਰੀ ਫੜੇ। ਦਾਦੀ ਰਾਣੀ ਮੇਰੇ ਸ਼ਗਨ ਕਰੇ। ਦਾਦਾ ਵੀਰਾ ਤੇਰੀ ਜਾਨੀ ਚੜ੍ਹੇ। ਦਾਦੀ ਰਾਣੀ ਮੇਰੇ ਸ਼ਗਨ ਕਰੇ। ਦਾਦਾ ਰਾਜਾ ਤੇਰੀ ਜਾਨੀ ਚੜ੍ਹੇ। ਦਾਦੀ ਰਾਣੀ ਤੇਰੇ ਸ਼ਗਨ ਕਰੇ। ਦਾਦਾ ਵੀਰਾ ਦਮਾ ਬੋਰੀ ਫੜੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਪੀਲੀ ਪੀਲੀ ਦਾਲ ਮਾਤਾ ਲਿਆਵੇ ਧਰੇ। ਨਦੀ ਦੇ ਕਿਨਾਰੇ ਘੋੜੀ ਕਾਵੇ ਚਰੇ। ਪੀਲੀ ਪੀਲੀ ਦਾਲ ਮਾਤਾ ਲਿਆਵੇ ਧਰੇ। ਕੌਣ ਵੀਰਾ ਤੇਰੇ ਸ਼ਗਨ ਕਰੇ? ਕੌਣ ਵੀਰਾ ਦਮਾ ਬੋਰੀ ਫੜੇ? ਕੌਣ ਵੀਰਾ ਤੇਰੇ ਸ਼ਗਨ ਕਰੇ। ਕੌਣ ਵੀਰਾ ਦਮਾ ਬੋਰੀ ਫੜੇ। ਮਾਤਾ ਸੁਹਾਗਣ ਤੇਰੇ ਸ਼ਗਨ ਕਰੇ। ਬਾਬਲ ਵੀਰਾ ਦਮਾ ਬੋਰੀ ਫੜੇ। ਮਾਤਾ ਸੁਹਾਗਣ ਤੇਰੇ ਸ਼ਗਨ ਕਰੇ। ਬਾਬਲ ਵੀਰਾ ਦਮਾ ਬੋਰੀ ਫੜੇ। ਜਾ ਵੇ ਵੀਰਾ ਲੈ ਸ਼ਗਨਾਂ ਦੀਆਂ ਲਾਵਾਂ, ਛਮ ਛਮ ਕਰਦੀ ਵੋਟੀ ਆਣੇ ਵਰੇ। ਜਾ ਵੇ ਵੀਰਾ ਲਿਆ ਸ਼ਗਨਾਂ ਦੀਆਂ ਲਾਵਾਂ, ਛਮ ਛਮ ਕਰਦੀ ਬੰਨੋ ਵੇਲੇ ਵੜੇ। ਲਓ ਜੀ, ਘੋੜੀ ਹੋਈ ਪੂਰੀ। ਇਹ ਜਿੰਨੇ ਰਿਸ਼ਤੇ, ਲੰਬੀ ਹੋ ਜਾਂਦੀ ਨਾ, ਨਹੀਂ ਤਾਂ ਅਸੀਂ ਪੂਰੇ ਰਿਸ਼ਤੇ ਸਾਰੇ ਗਿਣ ਦਿੰਦੇ। ਮਾਮਾ ਜਲ ਚੜ੍ਹੇ, ਮਾਮੀ ਸ਼ਗਨ ਕਰੇ, ਭੈਣ, ਭੂਆ, ਹੈ ਨਾ। ਤੁਸੀਂ ਇਹਨੂੰ ਜਿੰਨੇ ਸਾਰੇ ਰਿਸ਼ਤਿਆਂ ਦਾ ਨਾਮ ਲੈ ਕੇ ਤੇ ਓਨੀ ਇਹ ਘੋੜੀ ਲੰਬੀ ਹੋ ਜਾਂਦੀ ਹੈ ਨਾ। ਤੇ ਇੱਕ ਜੋੜੀ ਅੱਗੇ ਗਾਉਂਦੀ, ਇੱਕ ਪਿੱਛੇ, ਫਿਰ YouTube 'ਤੇ ਜ਼ਿਆਦਾ ਲੰਬੀ ਹੁੰਦੀ ਸੀ ਨਾ, ਤਾਂ ਇਸ ਕਰਕੇ ਅਸੀਂ ਸਾਰੇ ਰਿਸ਼ਤੇ ਨਹੀਂ ਗਿਣੇ। ਸਾਰੇ ਰਿਸ਼ਤੇ ਗਿਣੋ ਤੇ ਇੰਨਾ ਵਧੀਆ ਲੱਗਦੀ ਇਹ ਘੋੜੀ, ਹੈ ਨਾ। ਤੇ ਲਓ, ਹੁਣ ਤੁਸੀਂ ਆ ਜਾਓ ਆਪਣੇ ਨੁਕਤਿਆਂ ਵੱਲ, ਤੰਦਰੁਸਤੀ ਵੱਲ। ਉਹ ਮੈਂ ਦੱਸਿਆ ਸੀ ਵੀ ਜਿਵੇਂ ਹੱਥਾਂ 'ਚ ਨਾ ਜਿਵੇਂ ਉਹ ਐਂ ਪਾਣੀ ਜਿਹਾ ਰਿਸਣ ਲੱਗ ਜਾਂਦਾ। ਆਹ ਕੰਨਾਂ ਕੋਲੇ ਮੇਰੇ ਭਰਾ ਦੇ ਹੋਣ ਲੱਗ ਗਿਆ ਐਂ ਪਾਣੀ ਰਿਸੇ, ਤੇ ਦਵਾਈ ਲਈ ਡਾਕਟਰ ਨੇ, ਉਹ ਟੀਕੇ ਟੂਕੇ ਲਾਏ, ਬੋਤਲ ਬੂਤਲ ਲਾਈ, ਨਹੀਂ ਠੀਕ ਆਇਆ। ਤੇ ਮੇਰੀ ਆਪਣੀ ਨੂੰਹ ਦੇ ਹੱਥਾਂ ਦੇ ਵਿੱਚ ਹੋ ਗਏ ਸੀ ਸਾਰੇ, ਤੇ ਇੱਕ ਹੋਰ ਸਾਡੇ ਲਾਲਿਆਂ ਦੀ ਵਹੁਟੀ ਉਹਦੇ। ਉਹ ਫਿਰ ਅਸੀਂ ਕੀ ਕਰਿਆ, ਸਾਨੂੰ ਦੱਸਿਆ ਕਿਸੇ ਨੇ ਵੀ ਤੁਸੀਂ ਚੀਗਾਂ ਤੋਂ ਤੁਸੀਂ ਜੀ ਕਾਲੀ ਮੂਸਲੀ ਲਿਆਓ। ਕੀ ਲਿਆਉਣਾ? ਧਿਆਨ ਨਾਲ ਸੁਣ ਲਓ। ਕਾਲੀ ਮੂਸਲੀ, ਇਹ ਨਾ ਜਿਵੇਂ ਲੱਕੜ ਹੁੰਦੀ ਹੈ, ਕਿੱਕਰ ਦੀਆਂ ਲੱਕੜਾਂ ਜਿਹੀਆਂ ਹੁੰਦੀਆਂ ਨੇ, ਆਹ ਡੰਡੀਆਂ ਜਿਹੀਆਂ, ਹੈ ਨਾ, ਤੇ ਇਹ ਪੰਸਾਰੀ ਤੋਂ ਮਿਲ ਜਾਂਦੀ ਹੈ। ਤੁਸੀਂ ਕਹੋ ਜੀ ਸਾਨੂੰ ਕਾਲੀ ਮੂਸਲੀ ਦੇ ਦਿਓ। ਉਹ 10 ਕੁ ਰੁਪਏ ਦੀ ਅਸੀਂ ਲਿਆਂਦੀ, ਲਿਆ ਕੇ ਉਹਨੂੰ ਕੁੱਟ ਕੇ ਉਹਨੂੰ ਵਧੀਆ ਉਹਦਾ ਪਾਊਡਰ ਜਿਹਾ ਬਣਾ ਲਿਆ, ਹੈ ਨਾ। ਫਿਰ ਪਤਾ ਕੀ ਕਰਿਆ, ਉਹਨੂੰ ਫਿਰ ਸਰ੍ਹੋਂ ਦੇ ਤੇਲ ਦੇ ਵਿੱਚ ਲਾ ਕੇ ਤੇ ਹੱਥਾਂ 'ਤੇ ਅਸੀਂ ਸਾਰੇ ਕਿਤੇ ਲਾਤੀ ਤੇ ਪਾਣੀ 'ਚ ਨਹੀਂ ਫਿਰ ਹੱਥ ਪਾਉਣੇ, ਹੈ ਨਾ। ਤੇ ਕੋਈ ਕੰਮ ਜੇ ਕਿਸੇ ਨੇ ਪਾਣੀ ਵਾਲਾ ਕਰਨਾ ਜਾਂ ਕੱਪੜੇ ਧੋਣੇ ਜਾਂ ਨਹਾਉਣਾ ਵੀ ਨਹੀਂ ਫਿਰ ਉਹਨੂੰ, ਕਿਉਂਕਿ ਪਾਣੀ ਲੱਗ ਜੂ ਤੇ ਫਿਰ ਉਹ 2 ਦਿਨ ਤੇ 3 ਦਿਨਾਂ 'ਚ ਉਹ ਬਿਲਕੁਲ ਠੀਕ ਹੋ ਜਾਂਦਾ, ਹੈ ਨਾ। ਬਹੁਤ ਭੈੜੀ ਬਿਮਾਰੀ ਹੈ। ਤੇ ਮੇਰੇ ਭਰਾ ਦੇ ਇੱਥੇ ਕੰਨਾਂ ਕੋਲੇ ਸੀ, ਅਸੀਂ ਰਾਮਪੁਰੇ ਤੋਂ ਦਵਾਈ ਲਿਆਂਦੀ, ਫਿਰ ਬਰਨਾਲੇ ਤੋਂ ਲਈ, ਨਹੀਂ ਠੀਕ ਹੋਇਆ। ਫਿਰ ਇਹੀ ਉਹਦੇ ਲਾਈ ਕਾਲੀ ਮੂਸਲੀ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਲਾ ਕੇ ਇੱਥੇ ਲਾਤੀ ਤੇ ਉਹ ਪਾਣੀ ਪੂਣੀ ਜਿਹਾ ਕਿਧਰੇ ਹੀ ਗਿਆ, ਉਹਦੀ ਸੁੱਕ ਗਈ। 2 ਦਿਨ 'ਚ ਬਸ ਆਰਾਮ ਆ ਗਿਆ, ਹੈ ਨਾ। ਫਿਰ ਨਹਾਓ ਧੋ, ਮੌਜ ਕਰੋ। ਤੇ ਅਸੀਂ ਤਾਂ, ਸਾਡੀ ਵਹੁਟੀ ਤਾਂ ਕਹਿੰਦੀ ਮੈਂ ਤਾਂ ਉਹ ਕਰਨਾ ਨਹਾਉਣਾ, ਉਹਨੇ ਪਾਣੀ 'ਚ ਨਹੀਂ ਵੀ ਉਹਨੂੰ ਕਹੀ ਅਸੀਂ, ਮੈਂ ਤਾਂ ਡਿਊਟੀ ਕਰਦੀ ਸੀ, ਉਹਨੂੰ ਘਰੇ ਕੋਈ ਮਾੜਾ ਮੋਟਾ ਕੰਮ ਕਰਨਾ ਪੈਂਦਾ, ਤਾਂ ਉਹਨੇ ਉਹਦੇ 'ਤੇ ਉਹ ਬੰਨ੍ਹ ਲੈਂਦੀ ਉਹ ਮੋਮ ਜਾਮਾ ਜਿਹਾ। ਹਾਂ, ਅਸੀਂ ਕਹਿੰਦੇ ਵੀ ਤੂੰ ਨਾ ਕੁਛ ਕਰੀਂ, ਤੇ ਫਿਰ ਵੀ ਉਹਨੂੰ ਮਾੜਾ ਮੋਟਾ ਕੁਛ ਜੇ ਕਰਦੀ ਤਾਂ ਉਹ ਪਾਣੀ ਕਹਿੰਦੀ ਮੈਂ ਲੱਗਣ ਨਹੀਂ ਦਿੱਤਾ। 3 ਦਿਨਾਂ 'ਚ ਉਹਦੇ ਹੱਥ ਠੀਕ ਹੋ ਗਏ ਸੀ। ਇਹ ਪਤਾ ਨਹੀਂ ਕਾਹਤੋਂ ਹੋ ਜਾਂਦੀ ਹੈ ਤੇ ਕੀ ਕਿਉਂ ਹੋਈ ਸੀ, ਇਹ ਨਹੀਂ ਸਾਨੂੰ ਪਤਾ। ਤੇ ਜੇ ਇਹਨੂੰ ਚੀਗਾਂ ਕਹਿੰਦੇ, ਜੇ ਕਿਸੇ ਚੀਗਾਂ ਪੈ ਜਾਣ ਤਾਂ ਇਹ ਕਾਲੀ ਮੂਸਲੀ ਲਾਓ, ਸਮਝ ਗਏ ਨਾ? 10 ਕੁ ਰੁਪਏ ਦੀ, ਹੁਣ 20 ਦੀ ਮਿਲ ਜੂਗੀ। ਤੇ ਤਾਂ ਤੁਸੀਂ ਪੰਸਾਰੀ ਤੋਂ ਲਿਆਓ ਕਾਲੀ ਮੂਸਲੀ, ਲੱਕੜਾਂ ਜਿਹੀਆਂ ਕਾਲੀਆਂ ਕਾਲੀਆਂ ਜਿਹੀਆਂ ਹੋਣਗੀਆਂ, ਡੰਡੀਆਂ ਜਿਹੀਆਂ ਮਾੜੀਆਂ ਮਾੜੀਆਂ ਜਿਹੀਆਂ, ਆਪੇ ਪੰਸਾਰੀ ਦੇਣਗੇ, ਹੈ ਨਾ। ਤੇ ਲਓ ਹੁਣ ਮਾਣੋ ਇਸ ਗੀਤ ਘੋੜੀ ਦਾ ਆਨੰਦ ਤੇ ਸਾਨੂੰ ਦਿਓ ਹੁਣ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।